ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਲੈ ਗਲਾਸ ਮੈਂ ਲੈ ਗਿਆ, ਟਰੇ ਲੈ ਗਿਆ, ਟਰੇ ਲੈ ਗਿਆ ਉਹ। ਬਾਏ ਬਾਏ, ਜਾਣ ਦੇ।
ਮੇਰਾ ਬਾਈ ਜੀ ਹਰਪ੍ਰੀਤ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੇ ਛਬੀਲ ਲਗਾਈ ਹੈ, ਕਿਹਨਾਂ ਵੱਲੋਂ?
ਅੱਜ ਛਬੀਲ ਬਾਬਾ ਗੁਰੂ ਨਾਨਕ, ਗੁਰੂ ਸ੍ਰੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਨੂੰ ਯਾਦ ਰੱਖਦੇ ਹੋਏ ਧੋਬੀਆਣਾ ਬਸਤੀ ਤੇ ਨਗਰ ਖੇੜੇ ਸਾਰੇ ਸੁੱਖ ਸਾਥ ਤੇ ਬਣਾਈ ਹੈ ਜੀ। ਆਪਣਾ ਐਕਸਪ੍ਰੈਸ ਜਿਨ੍ਹਾਂ ਦੀ ਬਦੌਲਤ ਗੁਰਨਾਮ ਕੌਰ ਹੈ ਜੀ, ਮਹਿੰਦਰ ਸਿੰਘ ਹੈ, ਆਪਣਾ ਅਜੀਤ ਸਿੰਘ, ਬਾਕੀ ਸਾਰੇ ਪਿੰਡ ਦੇ ਸਾਰੇ ਜਿੰਨੇ ਵੀ ਵਾਸੀ, ਮਹੱਲਾ ਮੰਡਲ ਵਾਸੀ, ਸਾਰਾ ਰਲ ਮਿਲ ਕੇ ਉਦਮ ਕੀਤਾ ਜੀ। ਬਾਕੀ ਬੱਚਾ ਫੌਜ ਨੇ ਸਾਥ ਦਿੱਤਾ, ਬਹੁਤ ਵਧੀਆ ਰਿਸਪੌਂਸ ਮਿਲਿਆ ਤੇ ਰਲ ਮਿਲ ਕੇ ਬਾਕੀ ਪਰਮਾਤਮਾ ਨੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਛਬੀਲ ਅਸੀਂ ਲਾਈ ਹੈ ਸਾਂਝੀ, ਮਤਲਬ ਕਰਕੇ ਹਰ ਇੱਕ ਦਾ ਮਤਲਬ ਤਿਲ ਫੁੱਲ ਸਾਰੇ ਨੇ ਹਰ ਇੱਕ ਦੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਕਰ ਰਹੇ ਹੈ, ਉਹ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਦੇਖਦੇ ਰਹੋ, ਪੰਜਾਬੀਅਤ ਦੀ ਆਵਾਜ਼ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਹੈਲੋ।
ਬਹੁਤ ਹੈ, 5 ਮਿੰਟ, 5-6 ਮਿੰਟ ਚੱਲ ਗਈ। ਚੱਲੀਏ, ਜਾਣਾ ਤੂੰ ਉੱਥੇ?